ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਵਧੀਆ ਹੋਣਗੇ ਕਿਸਾਨ ਭਰਾਵਾਂ ਦੇ। ਸਾਡੇ ਚੈਨਲ ਨਾਲ ਬਣੇ ਰਹੋ, Jatt record ਨਾਲ। ਜੇ ਨਹੀਂ ਸਬਸਕ੍ਰਾਈਬ ਕਰਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਓ। ਖੇਤੀ ਦੇ ਰਿਲੇਟਡ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੂਗੀ। ਜਿਹੜੀ ਗੜੇਮਾਰੀ ਹੋਈ ਹੈ ਪਿੱਛੇ ਦਿਨਾਂ 'ਚ, ਉਹਦਾ ਤੁਹਾਨੂੰ ਨੁਕਸਾਨ ਦਿਖਾਉਣਾ ਵੀ ਕੀ ਨੁਕਸਾਨ ਹੋਇਆ ਹੈਗਾ ਕਿਸਾਨਾਂ ਦਾ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਨੁਕਸਾਨ ਹੋਇਆ ਹੈਗਾ। ਅੱਜ 5-6 ਦਿਨ ਹੋ ਗਏ ਗੜੇਮਾਰੀ ਹੋਈ ਨੂੰ। ਇਹ ਤੁਹਾਨੂੰ ਵੀਡੀਓ ਸੰਗਰੂਰ ਜ਼ਿਲ੍ਹੇ ਦੀ ਦਿਖਾ ਰਹੇ ਹੈਗੇ, ਪਿੰਡ ਛਾਜਲੀ ਦੀ, ਜਿੱਥੇ ਕਿ ਗੜੇਮਾਰੀ ਬਹੁਤ ਜ਼ਿਆਦਾ ਸੀ ਤੇ ਅੱਜ ਉਹਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਵੀ ਕਿੰਨਾ ਕੁ ਨੁਕਸਾਨ ਹੋਇਆ ਹੈਗਾ। ਤੇ ਸਾਡੇ ਚੈਨਲ ਨਾਲ ਬਣੇ ਰਹੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜਾ ਗੜੇਮਾਰੀ ਹੋਈ ਆ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ। ਅੱਧੀਆਂ ਅੱਧੀਆਂ ਬੱਲੀਆਂ ਤੋੜੀਆਂ ਪਈਆਂ ਨੇਗੀਆਂ, ਉਹ ਦੇਖ ਸਕਦੇ ਹੋ। ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਜ਼ਿਮੀਂਦਾਰਾਂ ਦਾ। ਜ਼ਿਮੀਂਦਾਰ ਤਾਂ ਪਹਿਲਾਂ ਹੀ ਨਹੀਂ ਸੀ ਉੱਠ ਸਕਦਾ ਵਿਚਾਰਾ। ਜਿਨ੍ਹਾਂ ਨੇ ਠੇਕਿਆਂ 'ਤੇ ਜ਼ਮੀਨਾਂ ਲਈਆਂ ਹੋਈਆਂ ਨੇ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਿਚਾਰਿਆਂ ਦਾ। ਤੂੜੀ ਮੰਦੀ ਹੋ ਰਹੀ ਹੈ, ਤੂੜੀ ਨੂੰ ਨਹੀਂ ਕੋਈ ਪੁੱਛ ਰਿਹਾ ਹੈਗਾ। ਇੱਕ ਰੱਬ ਨੇ ਆਹ ਕਹਿਰ ਕਰਤਾ ਜਿਹੜਾ, ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਆ। ਇੱਕ ਜ਼ਿਮੀਂਦਾਰ ਹੀ ਹੈ ਜਿਹੜਾ ਇੰਨਾ ਨੁਕਸਾਨ ਝੱਲ ਸਕਦਾ, ਕੋਈ ਹੋਰ ਬਰਾਦਰੀ ਨਹੀਂ ਮਤਲਬ ਐਡਾ ਨੁਕਸਾਨ ਝੱਲ ਸਕਦੀ। ਆਹ ਦੇਖੋ, ਅੱਧੀਆਂ ਅੱਧੀਆਂ ਬੱਲੀਆਂ ਨੇ ਜਿਹੜੀਆਂ ਸੁੱਕ ਗਈਆਂ। ਕੀ ਕਰੂਗਾ ਜ਼ਿਮੀਂਦਾਰ? ਕਿਹਨੂੰ ਆਪਦਾ ਦੁੱਖ ਸੁਣਾਊਗਾ? ਕੌਣ ਇਹ ਦੁੱਖ ਦੀ ਦਵਾਈ ਲਾਊਗਾ? ਨਾ ਸਰਕਾਰਾਂ ਸੁਣਦੀਆਂ ਨੇ ਜ਼ਿਮੀਂਦਾਰ ਦੀ, ਕੋਈ ਵੀ ਨਹੀਂ ਸੁਣਦਾ ਜ਼ਿਮੀਂਦਾਰ ਦੀ। ਜ਼ਿਮੀਂਦਾਰ ਕਰੂਗਾ ਕੀ ਵਿਚਾਰਾ? ਫਿਰ ਅਗਲਾ ਕਹਿੰਦਾ ਜੀ ਇਹ ਟਰੈਕਟਰ ਲੈਂਦੇ ਨੇ, ਇਹ ਗੱਡੀਆਂ ਲੈਂਦੇ ਨੇ, ਇਹ ਫਲਾਣਾ, ਤਾਂ ਹੀ ਗਲ ਫਰਾਹੇ ਲੈਂਦੇ ਨੇ। ਆਹ ਤਾਂ ਨਹੀਂ ਹੁਣ ਕੋਈ ਗੱਡੀਆਂ ਲਈਆਂ ਹੋਈਆਂ, ਆਹ ਕੀ ਕਰੂਗਾ ਅਗਲਾ? ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ, ਦੇਖੋ ਅੱਧੀ ਅੱਧੀ ਬੱਲੀ ਸੁੱਕੀ ਪਈ ਹੈ। ਕੀ ਕਰੂਗਾ? ਇੱਕ ਨਹੀਂ ਹੈਗੀ ਵੀ ਇਹ ਮੈਂ ਤੁਹਾਨੂੰ ਕੋਈ ਟਾਵੀਂ ਫੜ ਕੇ ਦਿਖਾ ਰਿਹਾ, ਇਹ ਵਾਢੋ ਲਾ ਨੇ ਸਾਰੇ 'ਚ ਹੀ। ਕਈ ਕਈ ਥਾਵੇਂ ਤਾਂ ਸਾਬਤੀ ਬੱਲੀ ਹੈ ਜਿਹੜੀ ਉਹ ਖਰਾਬ ਹੋਈ ਪਈ ਹੈਗੀ। ਆਹ ਦੇਖੋ, ਜਿਹੜੀਆਂ ਗੇਤੀਆਂ ਫਸਲਾਂ ਨੇ ਉਹਨਾਂ ਨੂੰ ਤਾਂ ਜ਼ਿਆਦਾ ਨੁਕਸਾਨ ਹੋਇਆ, ਸਾਰੀ ਬੱਲੀ ਸੁੱਕੀ ਪਈ ਹੈ। ਦੇਖੋ, ਗੇਤੀਆਂ ਦਾ ਜ਼ਿਆਦਾ ਨੁਕਸਾਨ ਹੈ, ਜਿਹੜੀਆਂ ਥੋੜ੍ਹੀਆਂ ਜਿਹੀਆਂ ਪਛੇਤੀਆਂ ਤੀਆਂ ਉਹਨਾਂ ਦਾ ਕੁਛ ਕੁ ਪਰਸੈਂਟ ਚੱਲ ਆਪਾਂ ਕਹਿ ਸਕਦੇ ਹਾਂ ਵੀ ਕੁਛ ਕੁ ਪਰਸੈਂਟ ਉਹਦਾ ਫਰਕ ਪੈ ਗਿਆ, ਬੱਲੀ ਘੱਟ ਨਿਕਲੀ ਹੋਈ ਤੀ। ਜਿਹੜੀਆਂ ਬੱਲੀਆਂ ਨਿਕਲੀਆਂ ਹੋਈਆਂ ਉਹ 'ਤੇ ਇੰਨੀ ਸੱਟ ਵੱਜੀ, ਗੜੇਮਾਰੀ ਬਹੁਤ ਜ਼ਿਆਦਾ ਸੀਗੀ।
ਤੁਸੀਂ ਐਂ ਹਿਸਾਬ ਲਾ ਲਓ, ਬਹੁਤ ਜ਼ਿਆਦਾ ਤੁਹਾਨੂੰ ਕੈਮਰਿਆਂ ਦੇ ਵਿੱਚ ਘੱਟ ਦਿਸਦੀ ਹੋਊਗੀ, ਪਰ ਬਹੁਤ ਜ਼ਿਆਦਾ ਹੱਦ ਤੱਕ ਨੁਕਸਾਨ ਹੈ ਜ਼ਿਮੀਂਦਾਰਾਂ ਦਾ। ਕੀ ਕਰੂ ਜ਼ਿਮੀਂਦਾਰ ਵਿਚਾਰਾ? ਸਰਕਾਰਾਂ, 1% ਸਰਕਾਰ ਨਹੀਂ ਸੁਣ ਰਹੀ ਵੀ ਇਹਦਾ ਕੋਈ ਤਾਂ ਮੁਆਵਜ਼ਾ ਮਿਲਣਾ ਚਾਹੀਦਾ ਜ਼ਿਮੀਂਦਾਰ ਨੂੰ। ਕੀ ਕਰੂ? ਲੈ ਅੱਧੀਆਂ ਅੱਧੀਆਂ ਬੱਲੀਆਂ ਤਾਂ ਤੋੜੀਆਂ ਪਈਆਂ ਨੇਗੀਆਂ। ਆਹ ਦੇਖੋ, ਬਹੁਤ ਜ਼ਿਆਦਾ ਨੁਕਸਾਨ ਹੈ ਜ਼ਿਮੀਂਦਾਰ ਦਾ। ਇਹ ਮਾਰ ਹੈ ਜਿਹੜੀ, ਇਹ ਮਾਰ ਉਹੀ ਗੱਲ ਹੈ, ਕਿੱਥੇ ਤਾਂ 2 ਰੁਪਈਏ ਬਣਨੇ ਚਾਹੀਦੇ ਸੀ, ਕਿੱਥੇ ਇਹ ਸੌਂਕਾ ਦੀ ਜ਼ਿਆਦਾ ਘਾਟਾ ਪਾ ਰਹੇ। ਜਿਹੜੇ ਨੇ ਠੇਕਿਆਂ 'ਤੇ ਲਏ ਹੋਏ ਨੇ ਲੋਕਾਂ ਦੇ ਵਾਹਣ, ਉਹ ਵਿਚਾਰੇ ਕੀ ਕਰਨਗੇ? ਘਰ ਵਾਲਾ ਤਾਂ ਫਿਰ ਵੀ ਚੱਲ ਐਂ ਸਾਰ ਲੂਗਾ ਵੀ ਚੱਲ ਘੱਟ ਨਿਕਲ ਗਈ, ਹੈ ਨਾ, ਵੀ ਹੈਗੀ ਚਲੋ ਕੁਦਰਤੀ ਮਾਰ ਹੈਗੀ, ਆਪਾਂ ਇਹ ਨਹੀਂ ਕਹਿੰਦੇ, ਪਰ ਇੱਕ ਜ਼ਿਮੀਂਦਾਰ ਹੀ ਹੈ ਜਿਹਦੀ ਫਸਲ ਜੇ ਬਾਈ ਚਾਂਸ ਰੱਬ ਵੱਲੋਂ ਕੋਈ ਨੁਕਸਾਨ ਕੀਤਾ ਹੁੰਦਾ ਹੈਗਾ, ਤਾਂ ਉਹਦਾ ਆਪਾਂ ਨੂੰ ਕੋਈ ਮੁਆਵਜ਼ਾ ਤਾਂ ਦੇਣਾ ਚਾਹੀਦਾ ਸਰਕਾਰਾਂ ਨੂੰ। ਚਲੋ ਮੰਨ ਲਿਆ ਵੀ ਇੱਕ ਰੱਬ ਦੀ ਕਰੋਪੀ ਹੋ ਜਾਂਦੀ ਹੈਗੀ, ਹੈ ਨਾ, ਤੇ ਫਿਰ ਜ਼ਿਮੀਂਦਾਰ ਦਾ ਕੀ ਖੋਟ ਇਹਦੇ 'ਚ? ਜ਼ਿਮੀਂਦਾਰ ਕੀ ਕਰੂ ਵਿਚਾਰਾ, ਜਿਹੜਾ 6 ਮਹੀਨਿਆਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਤੇ ਐਡਾ ਨੁਕਸਾਨ ਹੋ ਜੇ ਤਾਂ ਕੀ ਕਰੂਗਾ? ਤਾਂ ਜ਼ਿਮੀਂਦਾਰ ਕੀ ਕਰੂਗਾ? ਜ਼ਿਮੀਂਦਾਰ ਜਿਹੜਾ ਫਸਲ ਹੈ ਜ਼ਿਮੀਂਦਾਰ ਦੀ, ਉਹ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ, ਉਸੇ 'ਤੇ ਜੱਟ ਨਿਰਭਰ ਹੈ। ਜੱਟ ਕੀ ਕਰੂਗਾ? ਉਹੀ ਆਮਦਨ ਹੈ ਜੱਟ ਦੀ। ਤੇ ਇਹ ਸਰਕਾਰਾਂ ਨੂੰ ਕੁਛ ਨਾ ਕੁਛ ਕਿਸਾਨ ਦੇ ਜਿਹੜਾ ਨੁਕਸਾਨ ਹੋਇਆ, ਉਹਦੇ ਬਾਰੇ ਸੋਚਣਾ ਚਾਹੀਦਾ। ਬਹੁਤ ਜ਼ਿਆਦਾ ਨੁਕਸਾਨ ਹੈ। ਥੋੜ੍ਹਾ ਥੋੜ੍ਹਾ ਹੋਵੇ ਤਾਂ ਆਪਾਂ ਕਹਿ ਦਈਏ, ਹਰੇਕ ਬੱਲੀ ਦੇ ਵਿੱਚ ਦੋ ਦੋ ਦਾਣੇ, ਅੱਧੀ ਅੱਧੀ ਬੱਲੀ ਮੰਨ ਲਾ ਖਰਾਬ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਗਾਹਾਂ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ, ਗਾਹਾਂ ਦੀ ਵੀਡੀਓ ਦੇਖਣ ਲਈ ਬਣੇ ਰਹੋ। ਤੇ ਕਮੈਂਟ ਕਰਕੇ ਬਈ ਜ਼ਰੂਰ ਦੱਸਿਓ ਵੀ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਹੈਗਾ, ਕਿੰਨੀ ਗੜੇਮਾਰੀ ਹੋਈ ਹੈ, ਕਿੰਨਾ ਕੁ ਨੁਕਸਾਨ ਹੋਇਆ। ਕਮੈਂਟ ਕਰਕੇ ਤੇ ਨਾਲ ਪਿੰਡ ਦਾ ਨਾਂ ਪਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।